ਪੰਜਾਬ ਦੇ ਹਾਲਾਤ ਦਿਨੋਂ ਦਿਨ ਵਿਗੜ ਰਹੇ ਨੇ, ਚਾਹੇ ਉਹ ਵਿੱਤੀ ਤੌਰ ਤੇ ਹੋਵੇ ਤੇ ਚਾਹੇ ਉਹ ਲਾਅ ਐਂਡ ਆਰਡਰ ਦੇ ਤੌਰ ਤੇ। ਹੁਣ Bhagwant Maan ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵਧੀਆਂ ਨੇ। ਮੁੱਖ ਮੰਤਰੀ Bhagwant Maan ਦੀ ਕਾਰਗੁਜ਼ਾਰੀ ਤੇ ਐਜ਼ ਅ ਮੁੱਖ ਮੰਤਰੀ ਵੀ, ਐਜ਼ ਅ ਗ੍ਰਹਿ ਮੰਤਰੀ ਵੀ ਸਵਾਲ ਉੱਠੇ ਹੈ। ਹੁਣ ਕੇਂਦਰ ਸਰਕਾਰ ਨੇ ਵੀ ਲਾਅ ਐਂਡ ਆਰਡਰ ਦੇ ਮਸਲੇ ਨੂੰ ਲੈ ਕੇ ਸਵਾਲ ਜਿਹੜੇ ਉਹ ਖੜੇ ਕਰ ਦਿੱਤੇ ਹੈ ਔਰ ਪਿਛਲੇ ਦਿਨੀ ਲਾਰੈਂਸ ਦੀ ਇੰਟਰਵਿਊ ਤੇ ਵੀ ਜਿਹੜੀ ਪੁਲਿਸ ਨੇ ਖੁਦ ਕਰਵਾ ਦਿੱਤੀ, ਜਿਹੜਾ ਐਸਆਈਟੀ ਦੀ ਰਿਪੋਰਟ 'ਚ ਖੁਲਾਸਾ, ਉਹਦੇ ਤੇ ਵੀ Bhagwant Maan ਕੁਝ ਨਹੀਂ ਬੋਲੇ। ਇੰਡਸਟਰੀਅਲਿਸਟ ਪੰਜਾਬ ਦੇ ਵਿੱਚੋਂ ਭੱਜ ਰਹੇ ਨੇ ਔਰ ਜੇ ਫਿਰੌਤੀਆਂ ਜਿਹੜੀਆਂ ਪੰਜਾਬ ਦੇ ਵਿੱਚ ਲਈਆਂ ਜਾ ਰਹੀਆਂ, ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਜਿਹੜੇ ਫੋਨ ਕਰ ਕਰਕੇ ਬਾਹਰ ਫਿਰੌਤੀਆਂ ਦੇਈ ਜਾਂਦੇ ਆ, ਕਾਂਡ ਕਰਵਾਈ ਜਾਂਦੇ ਆ ਔਰ ਜੋ ਕੁਝ ਵੀ ਚੱਲ ਰਿਹਾ, ਇਹ ਸਭ ਨੂੰ ਦੇਖਦਿਆਂ ਪੰਜਾਬ ਦੇ ਹਾਲਾਤ ਦਿਨੋਂ ਦਿਨ ਵਿਗੜ ਰਹੇ ਆ। ਔਰ ਕੇਂਦਰ ਕੀ ਇਸ ਮਸਲੇ ਦਾ ਹੁਣ ਕੋਈ ਹੱਲ ਕਰੂਗੀ? ਕੀ ਸਿਰਫ ਪ੍ਰੋਜੈਕਟ ਰੱਦ ਕਰਕੇ ਪੰਜਾਬ ਦੇ ਲੋਕਾਂ ਨੂੰ ਐਦਾਂ ਹੀ ਖਤਰੇ ਦੇ ਮੂੰਹ ਦੇ ਵਿੱਚ ਛੱਡ ਦਿੱਤਾ ਜਾਊਗਾ, ਜਾਂ ਮੁੱਖ ਮੰਤਰੀ ਨੂੰ Bhagwant Maan ਨੂੰ ਸਾਈਡਲਾਈਨ ਕਰਕੇ ਕਿਸੇ ਹੋਰ ਗ੍ਰਹਿ ਮੰਤਰੀ ਨੂੰ ਚੁਣਨਾ ਚਾਹੀਦਾ, ਕਿਸੇ ਹੋਰ ਮੁੱਖ ਮੰਤਰੀ ਨੂੰ ਚੁਣਨਾ ਚਾਹੀਦਾ? Bhagwant Maan ਬੁਰੇ ਤਰੀਕੇ ਨਾਲ ਫਸੇ ਨੇ। Bhagwant Maan ਦੀ ਕਾਰਗੁਜ਼ਾਰੀ ਤੇ ਸਵਾਲ ਉੱਠੇ। ਆਖਰ Bhagwant Maan ਜੇ ਕਾਰਗੁਜ਼ਾਰੀ ਸੈੱਟ ਨਹੀਂ ਕਰ ਸਕਦੇ ਤਾਂ ਫਿਰ ਲਾਂਭੇ ਕਿਉਂ ਨਹੀਂ ਹੁੰਦੇ? ਸਾਰੀ ਖਬਰ ਤੇ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਭੱਟੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭੱਟੀ ਸਾਹਿਬ, ਕੁਝ ਦਿਨ ਪਹਿਲਾਂ ਕਹਿੰਦੇ ਕਿ NHAI ਦੇ ਜਿਹੜੇ ਕੁਝ ਮੁਲਾਜ਼ਮ ਨੇ ਉਹਨਾਂ ਦੇ ਉੱਪਰ ਹਮਲਾ ਹੋਇਆ, ਪੁਲਿਸ ਨੇ ਕੋਈ ਢੁਕਵੀਂ ਜਿਹੜੀ ਕਾਰਵਾਈ ਨਹੀਂ ਕੀਤੀ, ਜਿਹਦੇ ਕਰਕੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੂੰ ਵਿੱਚ ਜਿਹੜਾ ਆਉਣਾ ਪਿਆ। ਉਹਨਾਂ ਨੇ ਪੰਜਾਬ ਸਰਕਾਰ ਨੂੰ ਲੈਟਰ ਲਿਖ ਤੇ ਕਹਿੰਦੇ ਕਿ ਜੇ NHAI ਦੇ ਮੁਲਾਜ਼ਮਾਂ ਦੀ ਸੁਰੱਖਿਆ ਨਹੀਂ ਕਰ ਸਕਦੇ ਤੇ ਫਿਰ ਅਸੀਂ ਪ੍ਰੋਜੈਕਟ ਜਿਹੜੇ ਰੱਦ ਕਰ ਦਿੰਦੇ ਹਾਂ। ਉਹ ਕਹਿੰਦੇ ਕਿ ਪੰਜਾਬ ਦੇ ਹਾਲਾਤ ਬੜੇ ਮਾੜੇ ਹੋ ਗਏ ਆ, ਅਣਸੁਖਾਵੇਂ ਹੋ ਗਏ ਆ ਤੇ ਤੁਸੀਂ ਇਹ ਅਸੀਂ ਪ੍ਰੋਜੈਕਟ ਜਿਹੜੇ ਰੱਦ ਕਰ ਦੇਣੇ ਆ। ਔਰ ਉਧਰੋਂ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਹੈ ਜੀ ਇਦਾਂ ਦੀ ਕੋਈ ਗੱਲ ਹੀ ਨਹੀਂ, ਪੰਜਾਬ ਦੇ ਹਾਲਾਤ ਹੀ ਬੜੇ ਵਧੀਆ ਔਰ ਕਹਿੰਦੇ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੰਨ ਲੈਂਦੇ ਅਸੀਂ Bhagwant Maan ਦੀ ਸਰਕਾਰ ਦੀ ਇਹ ਗੱਲ ਜੇ ਲਾਰੈਂਸ ਦੀ ਇੰਟਰਵਿਊ ਪੰਜਾਬ ਦੇ CIA staff ਦੇ ਵਿੱਚ ਨਾ ਹੋਈ ਹੁੰਦੀ। ਮੰਨ ਲੈਂਦੇ Bhagwant Maan ਸਰਕਾਰ ਦੇ ਇਸ ਤਰਕ ਨੂੰ ਜੇ ਗੈਂਗਸਟਰ ਜਿਹੜੇ ਉਹਨਾਂ ਨੂੰ ਗਰਲਫਰੈਂਡਾਂ ਨੂੰ ਨਾ ਮਿਲਾਇਆ ਜਾਂਦਾ ਔਰ ਉਹਨਾਂ ਨੂੰ ਨਾ ਭਜਾਇਆ ਜਾਂਦਾ ਪੁਲਿਸ ਦੀ ਕਸਟਡੀ ਦੇ ਵਿੱਚੋਂ। ਮੰਨ ਲੈਂਦੇ Bhagwant Maan ਦੇ ਇਸ ਬਹਾਨੇ ਨੂੰ ਜੇਕਰ ਜਿਸ ਤਰੀਕੇ ਨਾਲ ਉਹ ਜਿਹੜੀਆਂ ਅਣਸੁਖਾਵੀਆਂ ਫਰੌਤੀਆਂ ਜਿਹੜੀਆਂ ਉਹ ਮੰਗੀਆਂ ਜਾ ਰਹੀਆਂ ਨੇ, ਜੋ ਕੁਝ ਵੀ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ ਉਹ ਸਾਰੀਆਂ ਗੱਲਾਂ, ਇੰਡਸਟਰੀਲਿਸਟ ਜਿਸ ਤਰੀਕੇ ਨਾਲ ਭੱਜ ਰਹੇ ਆ, ਉਹ ਸਾਰੀਆਂ ਗੱਲਾਂ ਇਹ ਜੇ ਨਾ ਹੁੰਦੀਆਂ ਹੁੰਦੀਆਂ Bhagwant Maan ਦਾ ਤਰਕ ਮੰਨਿਆ ਜਾ ਸਕਦਾ ਸੀ। ਹੁਣ ਵਾਕਈ ਤਰਕ ਠੀਕ ਲੱਗ ਰਿਹਾ ਔਰ ਆਪਾਂ ਹੰਢਾ ਵੀ ਰਹੇ ਹਾਂ ਇੱਥੇ ਸਾਰਾ ਕੁਝ, ਹਾਲਾਤ ਜਿਹੜੇ ਆ ਉਹ ਦਿਨੋਂ ਦਿਨ ਵਿਗੜ ਰਹੇ ਆ। ਕਿਵੇਂ ਦੇਖਦੇ ਹੋ ਕਿ Bhagwant Maan ਦੀ ਕਾਰਗੁਜ਼ਾਰੀ ਦੇ ਉੱਪਰ, Bhagwant Maan ਦੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਪਰ ਸਵਾਲ ਉੱਠੇ ਆ? Bhagwant Maan ਮੁੱਖ ਮੰਤਰੀ ਦੀ ਤਾਂ ਚਲੋ ਕੁਰਸੀ ਉਹਨਾਂ ਨੇ ਛੱਡਣੀ ਕੀ ਹੈ, ਜੇ ਨਹੀਂ ਸਹੀ ਤਰੀਕੇ ਨਾਲ ਲਾਅ ਐਂਡ ਆਰਡਰ ਨੂੰ ਠੀਕ ਕਰ ਸਕਦੇ, ਐਜ਼ ਅ ਗ੍ਰਹਿ ਮੰਤਰੀ ਵੀ ਪਾਸੇ ਹੋ ਕੇ ਦੇਖ ਲੈਣ, ਕਿਸੇ ਕੁੰਵਰ ਵਿਜੇ ਪ੍ਰਤਾਪ ਵਰਗੇ ਬੰਦੇ ਨੂੰ ਬਿਠਾ ਕੇ ਦੇਖ ਲੈਣ, ਮੁੱਖ ਮੰਤਰੀ ਬਣੇ ਰਹਿਣ, ਜੇ ਕਾਰਗੁਜ਼ਾਰੀ ਵਧੀਆ ਕਰਨਗੇ ਇਹਦੇ ਨਾਲੋਂ ਤਾਂ ਵਧੀਆ ਹੀ ਕਰਨੀ ਹੈ, ਉਹਨੇ ਇਹ ਗੱਲ ਪਤਾ ਹੈ, ਤਾਂ ਫਿਰ ਕੁਰਸੀ ਦਾ ਮੋਹ ਛੱਡਦੇ ਕਿਉਂ ਨਹੀਂ? ਕਿਉਂ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋਏ?
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ ਕਿ ਦਿਨੋਂ ਦਿਨ ਹਾਲਾਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਔਰ ਗੱਲਾਂ ਬਾਤਾਂ ਢੋਲ ਢਮੱਕਾ ਜਿਹੜਾ ਉਹ ਵੀ ਵੱਧਦਾ ਜਾ ਰਿਹਾ। ਬੜੀ ਅਜੀਬ ਸਥਿਤੀ ਦੇ ਵਿੱਚ ਹੈਗੇ ਆ। ਮਤਲਬ ਨਿਤਿਨ ਗਡਕਰੀ ਆਮ ਤੌਰ ਤੇ ਮੋਦੀ ਦੀ ਕੈਬਨਿਟ ਦੇ ਵਿੱਚ ਇੱਕ ਐਸਾ ਬੰਦਾ ਹੈ ਕਿ ਜਿਹੜਾ ਉਹਨਾਂ ਤੋਂ ਥੋੜ੍ਹਾ ਵੱਖਰਾ ਹੀ ਚੱਲਦਾ ਹੈ। ਮਤਲਬ ਉਹ ਨੋਰਮਲ ਜਿਹੜੀ ਆਮ ਸਿਆਸਤ ਦੇ ਵਿੱਚ ਜਿਹੜੀ ਉਹਨਾਂ ਦੀ ਹੈ ਉਹ 'ਚ ਨਹੀਂ ਪੈਂਦਾ। ਉਹਨੇ ਪਹਿਲਾਂ ਹੀ ਮਤਲਬ ਲੈਂਡ ਐਕਿਊਜੀਸ਼ਨ ਨੂੰ ਲੈ ਕੇ, ਰੌਲਿਆਂ ਰੱਪਿਆਂ ਦੇ ਲੈ ਕੇ ਸਾਡੇ ਕੋਲ 3263 ਕਰੋੜ ਦੇ ਪ੍ਰੋਜੈਕਟ ਬੰਦ ਕਰ ਚੁੱਕੇ ਨੇ। ਉਹ ਤਿੰਨ ਪ੍ਰੋਜੈਕਟ ਸੀਗੇ ਜਿਨ੍ਹਾਂ ਦੀ 104 ਕਿਲੋਮੀਟਰ ਲੰਬਾਈ ਸੀ। ਅੱਛਾ, ਉਹ ਤੋਂ ਬਾਅਦ ਕੀ ਹੋਇਆ ਕਿ ਮੀਟਿੰਗ ਹੋਈ ਇਹਨਾਂ ਦੀ, ਉਹਦੇ 'ਚ ਆਪਣੇ PWD ਮੰਤਰੀ ਗਏ, ਉਹਨਾਂ ਨੇ ਭਰੋਸਾ ਵੀ ਦਵਾਇਆ ਵੀ ਅਸੀਂ ਸਾਰਾ ਕੁਛ ਠੀਕ ਕਰ ਦਾਂਗੇ। ਪਰ ਹੁਣ ਜਿਹੜੀ ਹਾਲਾਤ ਹੋ ਗਈ ਹੈ ਕਿ ਜਲੰਧਰ ਦੇ ਵਿੱਚ ਇੰਜੀਨੀਅਰ 'ਤੇ ਅਟੈਕ ਹੋਇਆ, ਲੁਧਿਆਣੇ ਦੇ ਵਿੱਚ ਜਿਹੜੇ ਉਹ ਠੇਕੇਦਾਰ ਸੀ ਉਹਨਾਂ ਦੇ ਕੈਂਪ 'ਤੇ ਅਟੈਕ ਹੋਇਆ, ਉਹਨਾਂ ਨੂੰ ਧਮਕੀ ਦਿੱਤੀ ਗਈ ਕਿ ਤੁਹਾਨੂੰ ਜਿੰਦਾ ਜਲਾ ਦਾਂਗੇ ਅਸੀਂ। ਐਕਸ਼ਨ ਕੋਈ ਨਹੀਂ, FIR ਹੋ ਗਈਆਂ, ਬਸ ਉਹ ਪੋਚਾ ਪਾਚੀ ਹੋ ਗਈ। ਅੱਜ IG Sukhchain Singh ji ਵੀ ਕਹਿ ਰਹੇ ਸੀਗੇ ਕਿ ਉਹਨਾਂ ਨੇ ਸਿੱਟ ਬਣਾਈ ਆ ਉਹਦੇ ਲਈ। ਸਿੱਟ ਬਾਰੇ ਪਹਿਲਾਂ ਵੀ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਸਿੱਟ ਦਾ ਮਤਲਬ ਹੈ ਬੈਠ ਜਾਣਾ, ਬਸ ਸਿੱਟ ਹੀ ਹੈ ਉਹ। ਸੋ ਕੋਈ ਉਸ ਤਰੀਕੇ ਦੇ ਨਾਲ ਜਿਵੇਂ ਕਹਿੰਦੇ ਹੁੰਦੇ ਨਾ ਪੰਜਾਬੀ ਦੇ ਵਿੱਚ, ਫੌ ਨਹੀਂ ਪੈ ਰਿਹਾ ਇਹਨਾਂ ਤੋਂ। ਮਤਲਬ ਮੂਸੇ ਵਾਲੇ ਦੇ ਮਰਡਰ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਮਤਲਬ ਪੱਧਰ ਦੇ ਉੱਪਰ ਲਾਅ ਐਂਡ ਆਰਡਰ ਦੀ ਕੋਈ ਪ੍ਰਾਪਤੀ ਨਹੀਂ ਨਜ਼ਰ ਆਉਂਦੀ ਉਸ ਤਰੀਕੇ ਨਾਲ। ਉਹ ਤੋਂ ਬਾਅਦ ਚਲੋ ਇੱਕ ਐਨਕਾਊਂਟਰ ਕਰਤਾ ਸੀ, ਹੋਰ ਢੋਲ ਢਮੱਕਾ ਬੜਾ ਕਰਿਆ ਜਾਂਦਾ, ਮੀਡੀਆ ਤੇ ਖਰਚ ਬਹੁਤ ਕੀਤਾ ਜਾ ਰਿਹਾ ਹੈ ਕਿ ਜੀ ਇੱਦਾਂ ਕਰਤਾ, ਉੱਦਾਂ ਕਰਤਾ। ਉਹਦੀ ਜੜ੍ਹ ਪਤਾ ਕਿੱਥੇ ਹੈ? ਅਸਲ ਦੇ ਜੜ੍ਹ ਇਸ ਗੱਲ ਦੇ ਵਿੱਚ ਹੈ ਕਿ ਸਾਡੇ ਕੋਲ ਸਭ ਤੋਂ ਵੱਧ 80,000 ਨਫਰੀ ਹੈ ਸਾਡੇ ਕੋਲ ਪੁਲਿਸ ਦੀ, ਔਰ DGPਆਂ ਦੀ ਲਾਈਨ ਹੈ ਬਹੁਤ ਲੰਬੀ ਲੱਗੀ ਹੋਈ। ਜੇ ਬਜਟ ਦੇਖੋਗੇ ਤਾਂ ਪੈਰ ਹਿੱਲ ਜਾਣਗੇ। ਮਤਲਬ ਅਸੀਂ ਉਹ ਸਾਰੇ ਦੇ ਸਾਰੇ VIPਆਂ ਦੇ ਉੱਪਰ ਸਿਕਿਉਰਿਟੀ ਚਲਾਏ ਹੋਏ ਨੇ। ਪੁਲਿਸ ਨੂੰ ਇਹ ਇਜਾਜ਼ਤ ਨਹੀਂ ਹੈ ਕਿ ਉਹ ਆਮ ਸ਼ਹਿਰੀਆਂ ਦੀ ਸਿਕਿਉਰਿਟੀ ਕਰੇ। ਜੇ ਤੁਸੀਂ ਇਹਦਾ ਕਿਤੇ ਪਬਲਿਕ ਆਡਿਟ ਕਰਾਓ ਨਾ ਕਿ ਇੱਕ ਇੱਕ VIP ਸਾਨੂੰ ਕਿੰਨਾ ਮਹਿੰਗਾ ਪੈ ਰਿਹਾ ਹੈ, ਪਰ ਆਮ ਬੰਦਿਆਂ ਦੀ ਜਿਹੜੀ ਸਿਕਿਉਰਿਟੀ ਹੈ ਉਹਦੀ ਕੋਸਟ 'ਤੇ ਹੋ ਰਿਹਾ, ਟੈਕਸ ਪੇਅਰ ਦਾ ਪੈਸਾ ਹੈ। ਸੋ ਇਹ ਜਿਹੜੀਆਂ ਗੱਲਾਂ ਸੀ ਨਾ, ਬਦਲਾਅ ਲੈ ਕੇ ਆਉਣਾ, ਹੋਰ ਕਰਕੇ ਲਿਆਉਣਾ, ਮਤਲਬ ਹੁਣ ਤਾਂ ਏਡੇ ਏਡੇ ਕਾਫਲੇ ਨੇ ਕਿ ਕਈ ਕਈ, ਪਹਿਲਾਂ ਇੱਕੋ ਹੀ ਫਾਇਰ ਬ੍ਰਿਗੇਡ ਹੁੰਦਾ ਸੀ ਮੰਤਰੀਆਂ ਦੇ ਕਾਫਲਿਆਂ 'ਚ, ਮੁੱਖ ਮੰਤਰੀ ਦੇ 'ਚ, ਹੁਣ ਤਾਂ ਕਈ ਕਈ ਫਾਇਰ ਬ੍ਰਿਗੇਡ। ਸੋ ਇਹ ਪਤਾ ਨਹੀਂ ਇੰਨੀ ਆਪਣੀ ਜਿਹੜੀ ਕਹਿੰਦੇ ਹੁੰਦੇ ਨੇ ਵੀ ਆਪਾਂ ਮਤਲਬ ਕਹਿ ਲਓ ਚਮਕਾਉਣ ਦੀ ਜਿਹੜੀ ਭੁੱਖ ਹੈ, ਇਹ ਕਿੱਥੇ ਲੈ ਕੇ ਜਾਊਗੀ ਪੰਜਾਬ। ਔਰ ਉਹਦੇ ਚੋਂ ਸਾਰੀਆਂ ਚੀਜ਼ਾਂ ਨਿਕਲ ਰਹੀਆਂ ਨੇ ਕਿ ਹੁਣ ਉਹ ਜਿਹੜੇ ਨਵੇਂ ਪ੍ਰੋਜੈਕਟ ਕਹਿ ਰਹੇ ਨੇ ਵੀ ਅਸੀਂ ਖਤਮ ਕਰ ਦੇਣੇ ਨੇ, 8 ਪ੍ਰੋਜੈਕਟ ਨੇ ਉਹ ਤੁਸੀਂ ਦੇਖੋ 293 ਕਿਲੋਮੀਟਰ ਲੰਬਾਈ ਹੈ, 14,288 ਕਰੋੜ ਦਾ ਉਹਨਾਂ ਦਾ ਮਤਲਬ ਖਰਚਾ ਹੈ। ਸੋ ਮੈਨੂੰ ਨਹੀਂ ਲੱਗਦਾ ਉਹਦੇ ਉੱਪਰ ਬੜੇ ਪੋਲੀਟੀਕਲ ਰਿਐਕਸ਼ਨ ਵੀ ਆ ਰਹੇ ਨੇ ਕਿ ਇਹ ਮਤਲਬ ਇਹਨੂੰ ਜਸਟੀਫਾਈ ਕਰ ਸਕਦੀ ਹੈ ਸਰਕਾਰ। ਪਰ ਜੇ ਇਹ ਕਹਿਣ ਵੀ ਸਾਨੂੰ ਬਦਨਾਮ ਕਰ ਰਹੇ ਨੇ, ਹੋਰ ਕਰ ਰਹੇ ਨੇ, ਮਤਲਬ ਕਿਉਂ ਕੋਈ ਬਦਨਾਮ ਕਰੂਗਾ? ਉਹ ਤਾਂ ਪ੍ਰੋਜੈਕਟ ਲੰਘਾਉਣਾ ਚਾਹੁੰਦੇ ਨੇ, ਉਹਨਾਂ ਦੇ ਤਾਂ ਪ੍ਰੈਸ਼ਰ।
ਮੰਨ ਲੈਂਦੇ, ਮੈਂ ਉਹੀ ਗੱਲ ਕਰਦਾ ਡਾਕਟਰ ਸਾਹਿਬ, ਮੰਨ ਲੈਂਦੇ ਜੇ ਪੁਲਿਸ ਨੇ ਆਪਣੀ ਕਸਟਡੀ ਦੇ ਵਿੱਚ ਇੰਟਰਵਿਊ ਨਾ ਕਰਾਈ ਹੁੰਦੀ, ਮੰਨ ਲੈਂਦੇ ਵੀ ਆਹ ਜੋ ਕੁਝ ਚੱਲ ਰਿਹਾ, ਜੋ ਫਿਰੌਤੀਆਂ ਲਈਆਂ ਜਾ ਰਹੀਆਂ ਜਾਂ ਨਾ ਹੁੰਦੀਆਂ। Bhagwant Maan ਜੇਲ੍ਹ ਮੰਤਰੀ ਨੇ, ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਜਿਹੜੇ ਆ ਉਹ ਜੋ ਕੁਝ ਬਾਹਰ ਕਰਵਾ ਰਹੇ ਆ ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। Bhagwant Maan ਗ੍ਰਹਿ ਮੰਤਰੀ ਨੇ, ਉਹਨਾਂ ਦੀ ਪੁਲਿਸ ਗੈਂਗਸਟਰਾਂ ਦੀਆਂ ਇੰਟਰਵਿਊ ਕਰਾਈ ਜਾਂਦੀ ਹੈ, ਉਹਨਾਂ ਦੀ ਪੁਲਿਸ ਗਰਲਫ੍ਰੈਂਡਾਂ ਨੂੰ ਮਿਲਾ ਰਹੀ ਹੈ ਔਰ ਉਹ ਭਜਾ ਰਹੀ ਆ ਗੈਂਗਸਟਰਾਂ ਨੂੰ ਆਪਣੀ ਕਸਟਡੀ ਦੇ ਵਿੱਚੋਂ। ਪੁਲਿਸ ਜਿਹੜੀ ਆ ਉਹ ਗੈਂਗਸਟਰਾਂ ਦੇ ਨਾਲ ਮਿਲ ਗਈ ਹੈ। ਬੰਦੇ ਨੂੰ ਜੇ ਕੋਈ ਥ੍ਰੈਟ ਦਿੰਦਾ, ਕੋਈ ਧਮਕੀ ਦਿੰਦਾ, ਬੰਦਾ ਪੁਲਿਸ ਕੋਲੇ ਭੱਜ ਕੇ ਜਾਂਦਾ, ਤੇ ਜੇ ਪੁਲਿਸ ਤੇ ਗੈਂਗਸਟਰ ਆਪਸ ਦੇ ਵਿੱਚ ਰਲ ਜਾਣਗੇ ਤੇ ਫਿਰ ਬੰਦਾ ਜਾਊਗਾ ਕਿਹਦੇ ਕੋਲੇ? ਪੰਜਾਬ ਦੇ ਹਾਲਾਤ ਜਿਹੜੇ ਆ ਉਹ ਠੀਕ ਨਹੀਂ ਹੈ। ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਰਾਜ ਕਰ ਰਹੇ ਆ, ਇੰਜ ਲੱਗ ਰਿਹਾ ਵੀ ਗੈਂਗਸਟਰ ਸਰਕਾਰ ਜਿਹੜੀ ਉਹ ਚਲਾ ਰਹੇ ਆ। ਮਤਲਬ ਕਿਸੇ ਦੀ ਕੋਈ ਜਵਾਬਦੇਹੀ ਨਹੀਂ ਹੈ। ਹੁਣ ਤੁਸੀਂ ਐ ਦੇਖ ਲਓ, ਅੱਜ ਇਹਦੇ ਤੇ ਤਾਂ ਉਹਦਾ ਬਿਆਨ ਦੇਤਾ ਹਰਪਾਲ ਚੀਮਾ ਹੋਣਾਂ ਨੇ ਜਾਂ ਹੋਰਾਂ ਨੇ ਵੀ ਸਾਡੀ ਸਰਕਾਰ ਨੂੰ ਐ, ਪੰਜਾਬ ਨੂੰ ਬਦਨਾਮ ਜੀ, ਫਲਾਨਾ ਜੀ, ਢਮਕਾਨਾ ਜੀ। ਹੁਣ ਜਦੋਂ ਦਾ ਇਹ ਆਇਆ ਕਿ SIT ਨੇ, ਪੰਜਾਬ ਪੁਲਿਸ ਦੀ SIT ਨੇ ਇਹ ਗੱਲ ਦੱਸਤੀ ਹੈ ਕਿ ਭਾਈ ਪੰਜਾਬ ਪੁਲਿਸ ਦੀ ਕਸਟਡੀ 'ਚ ਹੋਈ ਹੈ, ਉਹਦੇ ਤੇ ਨਾ ਮੁੱਖ ਮੰਤਰੀ ਬੋਲਿਆ, ਨਾ ਡੀਜੀਪੀ ਬੋਲਿਆ, ਨਾ ਕੋਈ ਐਮਏ ਬੋਲਿਆ, ਨਾ ਕੋਈ ਐਮਐਲਏ ਮੰਤਰੀ ਬੋਲਿਆ, ਕੋਈ ਜਿਹੜਾ ਉਹ ਬੋਲ ਨਹੀਂ ਰਿਹਾ। ਮਤਲਬ ਫਿਰ ਲੋਕ ਜਵਾਬ ਮੰਗਦੇ ਆ, ਜਵਾਬਦੇਹੀ ਕੋਈ ਹੈ ਨਹੀਂਗਾ।
ਨਹੀਂ, ਦੇਖੋ, ਬਦਨਾਮ ਤਾਂ ਕੋਈ ਤਾਂ ਕਰੇ। ਦੇਖੋ, ਜਿਹੜੀ ਗੱਲ ਹੁੰਦੀ ਹੈ ਨਾ ਕਿ ਚਲੋ ਮੈਂ ਕਹਿਣਾ ਵੀ ਉਹ ਵਧਾ ਚੜਾ ਕੇ ਗੱਲ ਕਰ ਸਕਦੇ ਨੇ, ਇਹ ਤਾਂ ਐਕਸ਼ਨ ਹੋਏ ਨੇ ਬਕਾਇਦਾ, ਇੰਜੀਨੀਅਰ ਜ਼ਖਮੀ ਹੋਇਆ, ਉੱਥੇ ਕੈਂਪ ਤੇ ਅਟੈਕ ਹੋਇਆ, ਪੰਜਾਬ 'ਚ ਹੋਇਆ, ਕੋਈ ਉਹ ਮਤਲਬ ਨਾਗਪੁਰ 'ਚ ਤਾਂ ਹੋਇਆ ਨਹੀਂ ਜਿੱਥੇ ਗਡਕਰੀ ਰਹਿੰਦਾ। ਮਤਲਬ ਤੁਸੀਂ ਕੋਈ ਦੇਖੋ, ਕੋਈ ਲੌਜਿਕ ਹੁੰਦੀ ਹੈ ਕਿਸੇ ਗੱਲ ਦੀ ਕਿ ਤੁਸੀਂ ਕਿਉਂ ਨਹੀਂ ਉਹਦਾ ਐਕਸ਼ਨ ਲੈ ਰਹੇ। ਤੁਸੀਂ ਸ਼ੋਅ ਕਰਦੇ ਹੋ ਕਿ ਆਹ ਐਕਸ਼ਨ ਲਿਆ ਜੀ, ਆਹ ਬੰਦੇ ਫੜ ਲਏ ਅਸੀਂ, ਆਹ ਗੱਲ ਹੈਗੀ। ਇੱਦਾਂ ਹੀ ਫਿਰੌਤੀਆਂ ਦੇ ਕੇਸ ਨੇ, ਇੱਦਾਂ ਹੀ ਤੁਸੀਂ ਦੱਸ ਰਹੇ ਹੋ ਗੈਂਗਸਟਰਾਂ ਦੀ ਇੰਟਰਵਿਊ ਦੇ ਕੇਸ ਨੇ। ਮਤਲਬ ਉਹਨਾਂ ਨੂੰ ਕੀ ਕੁਛ ਨਹੀਂ ਕੀਤਾ ਗਿਆ। ਮਤਲਬ ਉਹਨਾਂ ਦੇ ਸੰਬੰਧਿਤ ਜਿਹੜੀਆਂ ਗਰਲਫਰੈਂਡ ਸੀ ਉਹ ਮਤਲਬ ਉਹਨਾਂ ਨੂੰ ਮਿਲਾਈਆਂ ਗਈਆਂ। ਮਤਲਬ ਪੁਲਿਸ ਹੈ ਜਿਹੜੀ ਅਸਲ ਦੇ ਵਿੱਚ ਉਹ ਤਾਂ ਇੱਦਾਂ ਲੱਗ ਰਿਹਾ ਵੀ ਜਿਵੇਂ ਇੱਕ ਐਕਸਟੋਰਸ਼ਨਿਸਟ ਆਰਗੇਨਾਈਜੇਸ਼ਨ ਹੋਵੇ ਵੀ ਪੈਸੇ ਇਕੱਠੇ ਕਰਨ ਲਈ ਚੱਲ ਰਹੀ ਹੈ, ਔਰ ਉਹ ਪੈਸੇ ਕਿੱਥੇ ਜਾਂਦੇ ਨੇ, ਜਦੋਂ ਕਿਤੇ ਇਹ ਗੱਲਾਂ ਨਿਕਲਣਗੀਆਂ ਤਾਂ ਸਾਰਾ ਕੁਝ ਸਾਹਮਣੇ ਆਊਗਾ। ਮਤਲਬ ਜਿਹੜੀਆਂ ਗੱਲਾਂ ਹਾਈ ਕੋਰਟ ਦੇ ਵਿੱਚ ਲਿਸਟਾਂ ਪਈਆਂ ਨੇ, ਤੁਸੀਂ ਉਹਨਾਂ ਬੰਦਿਆਂ ਨੂੰ ਫੜ ਨਹੀਂ ਰਹੇ। ਉਹ ਪੁਲਿਸ ਦਾ ਇੱਕ ਅਫਸਰ ਸੀ ਰਾਜਜੀਤ ਸਿੰਘ, ਮਤਲਬ ਉਹ ਤੁਹਾਡੇ ਕੋਲੋਂ ਦਫ਼ਤਰ ਦੇ ਵਿੱਚੋਂ ਉਹ ਚਲਿਆ ਗਿਆ, ਤੁਸੀਂ ਨਹੀਂ ਉਹਨੂੰ ਕਰ ਸਕੇ। ਮਤਲਬ ਕਿਸ ਕਿਸ ਹੱਦ ਤੱਕ, ਮਤਲਬ ਇੱਕ ਕੇਸ ਹੋਵੇ, ਦੂਜਾ ਹੋਵੇ, ਤੀਜਾ ਹੋਵੇ। ਹੁਣ ਲੋਟਸ ਤੋਂ ਲੈ ਕੇ ਜਿਹੜਾ ਲੋਟਸ ਆਪਰੇਸ਼ਨ ਸੀ ਉਹਦਾ ਜੋ ਕੁਝ ਜਲੂਸ ਨਿਕਲਿਆ, ਉਹਦੇ ਤੋਂ ਲੈ ਕੇ ਬਦਨਾਮੀ ਤਾਂ ਤਾਂ ਹੁੰਦੀ ਹੈ ਨਾ ਜੇ ਨਾਮ ਹੋਵੇ। ਮਤਲਬ ਹੁਣ ਤਾਂ ਭਾਈ ਤੁਸੀਂ ਆਪੇ ਹੀ ਆਪਣੇ ਪੈਰ ਕੁਹਾੜਾ ਮਾਰਿਆ ਹੋਇਆ ਹੈ, ਆਪੇ ਹੀ ਤੁਸੀਂ ਨਹੀਂ ਕਰ ਰਹੇ, ਤੁਹਾਨੂੰ ਰੋਕ ਕੌਣ ਰਿਹਾ? ਤੁਸੀਂ ਐਕਸ਼ਨ ਲੈ ਲਓ, ਪੁਲਿਸ ਤੁਹਾਡੇ ਕੋਲ ਹੈ, ਤੁਹਾਡੇ ਕੋਲ ਲੋਕ ਸ਼ਿਕਾਇਤਾਂ ਕਰ ਰਹੇ ਨੇ, ਆਮ ਲੋਕ ਨਹੀਂ ਸ਼ਿਕਾਇਤਾਂ ਕਰ ਰਹੇ, ਕੇਂਦਰੀ ਮੰਤਰੀ ਕਰ ਰਿਹਾ, ਉਹ ਤੁਹਾਨੂੰ ਚਿੱਠੀ ਲਿਖ ਰਿਹਾ ਕਿ ਭਾਈ ਆਹ ਹਾਲਤ ਹੈ, ਤੁਹਾਡੇ ਹਾਲਾਤ ਠੀਕ ਨਹੀਂ ਹੈ, ਸਾਡੇ ਇੰਜੀਨੀਅਰ ਠੇਕੇਦਾਰ ਡਰੇ ਹੋਏ ਨੇ, ਇੱਥੇ ਕੰਮ ਨਹੀਂ ਹੋ ਸਕਦਾ। ਫਿਰ ਇਹਦੇ ਚੋਂ ਕੀ ਕਰੇ ਮੈਨੂੰ ਦੱਸੋ? ਤੁਸੀਂ ਮੀਟਿੰਗ ਦੇ ਵਿੱਚ ਉਹਨੂੰ ਸ਼ੋਰਟੀ ਦੇ ਕੇ ਆਉਂਦੇ ਹੋ, ਇਹ ਕਹਿ ਕੇ ਆਉਂਦੇ ਹੋ ਕਿ ਸਭ ਕੁਝ ਸੌਰਟ ਆਊਟ ਕਰ ਲਾਂਗੇ, ਪਰ ਨਹੀਂ ਕਰ ਪਾਉਂਦੇ। ਫਿਰ ਕਿਹਨੂੰ ਦੋਸ਼ ਦਿੱਤਾ ਜਾਵੇ ਦੱਸੋ?
ਸੋ ਮੇਰਾ ਖਿਆਲ ਇਹ ਹੈ ਕਿ ਐਵੇਂ ਹੀ ਸਿਰਫ ਮੀਡੀਆ ਦੇ ਸਿਰ 'ਤੇ ਨਾ ਇੱਕ ਮਤਲਬ ਉੱਥੇ ਕਰਨ ਬੈਠ ਜਾਂਦੇ ਨੇ ਵੀ ਅਸੀਂ ਸਫਾਈ ਦੇ ਦਿੱਤੀ ਜੀ, ਬਸ ਰੌਲਾ ਪਾ ਲਿਆ ਆਪਣਾ। ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ। ਇੰਨਾ ਖਰਚਾ ਮੀਡੀਆ 'ਤੇ ਪਹਿਲੀ ਗੱਲ।
ਚੁੱਪ ਵੱਟੀ ਬੈਠੇ ਆ ਮੁੱਖ ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਚੁੱਪ ਵੱਟੀ ਬੈਠੇ ਆ, ਚੁੱਪ ਵੱਟ ਕੇ ਤਾਂ ਸਰਨਾ ਨਹੀਂ। ਸਿਰਫ ਇਕੱਲੇ ਗ੍ਰਹਿ ਮੰਤਰੀ ਨਹੀਂ ਹੈ, ਮਾਫ ਕਰਨਾ, ਇਕੱਲੇ ਮੁੱਖ ਮੰਤਰੀ ਨਹੀਂ ਹੈ, ਉਹ ਗ੍ਰਹਿ ਮੰਤਰੀ ਵੀ ਹੈ ਸਟੇਟ ਦੇ, ਔਰ ਸਾਰੀਆਂ ਜ਼ਿੰਮੇਵਾਰੀਆਂ ਉਹਨਾਂ ਤੇ ਹੈ। ਮੁੱਖ ਮੰਤਰੀ ਸ਼ਿਪ ਚੰਗੀ ਤਰੀਕੇ ਨਾਲ ਚੱਲ ਨਹੀਂ ਰਹੀ, ਗ੍ਰਹਿ ਮੰਤਰੀ ਚੰਗੇ ਤਰੀਕੇ ਨਾਲ ਚੱਲ ਨਹੀਂ ਰਿਹਾ, ਜੇਲ੍ਹ ਮੰਤਰੀ ਚੰਗੇ ਤਰੀਕੇ ਦੇ ਨਾਲ ਚੱਲ ਨਹੀਂ ਰਿਹਾ, ਸਪੋਰਟਸ ਵਿਭਾਗ ਆਪਣੇ ਕੋਲੇ ਰੱਖੀ ਬੈਠੇ ਹੈ, ਸਾਰੇ ਮਹਿਕਮੇ ਆਪਣੇ ਕੋਲੇ ਰੱਖੀ ਬੈਠੇ ਹੈ। ਇੱਕ ਮੁੱਖ ਮੰਤਰੀ ਆ ਦਿੱਲੀ ਵਾਲਾ, ਉਹਦੇ ਕੋਲੇ ਆਪਣਾ ਵਿਭਾਗ ਹੀ ਕੋਈ ਨਹੀਂ ਰੱਖਿਆ, ਤੇ ਇਹਨੇ ਸਾਰੇ ਵਿਭਾਗ ਆਪਣੇ ਕੋਲੇ ਮੁੱਖ ਮੰਤਰੀ ਸਾਹਿਬ ਨੇ ਰੱਖ ਲਏ ਆ। ਜੇ ਨਹੀਂ ਚੰਗੇ ਤਰੀਕੇ ਨਾਲ ਚੱਲ ਰਿਹਾ ਤਾਂ ਕਿਸੇ ਹੋਰ ਨੂੰ ਦੇ ਦੇਣ। ਕੁੰਵਰ ਵਿਜੇ ਪ੍ਰਤਾਪ ਵਰਗਾ ਤਜਰਬੇਕਾਰ ਅਫਸਰ, ਜਿਹਨੂੰ ਚੰਗੇ ਤਰੀਕੇ ਨਾਲ ਪੁਲਿਸਿੰਗ ਕਰਨੀ ਆਉਂਦੀ ਹੈ ਔਰ ਪੁਲਿਸ ਦੇ ਵਿੱਚ ਬੈਠੀਆਂ ਚੰਗੀਆਂ ਜਾਂ ਮਾੜੀਆਂ ਸ਼ਖਸੀਅਤਾਂ ਜਾਂ ਕਾਲੀਆਂ ਭੇਡਾਂ ਜਿਹੜੀਆਂ ਨੇ, ਉਹਨਾਂ ਦੇ ਬਾਰੇ ਵੀ ਉਹ ਚੰਗੇ ਤਰੀਕੇ ਨਾਲ ਜਾਣਦੇ ਹੈਗੇ। ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਤਜਰਬੇ ਦਾ ਫਾਇਦਾ ਲੈਣਾ ਚਾਹੀਦਾ। ਉਹਨਾਂ ਦਾ ਤਜਰਬਾ ਤਾਂ ਇੰਨਾ, ਡਾਕਟਰ ਸਾਹਿਬ, ਜਦੋਂ ਇਹ ਲਾਰੈਂਸ ਵਾਲੀ ਇੰਟਰਵਿਊ ਹੋਈ ਤਾਂ ਮੇਰੀ ਉਹਨਾਂ ਦੇ ਨਾਲ ਇੰਟਰਵਿਊ ਹੋਈ, ਤਾਂ ਉਹ ਕਹਿੰਦੇ ਕਿ ਹਾਲੇ 10-12 ਦਿਨ ਹੀ ਹੋਏ ਸੀ, ਉਹ ਕਹਿੰਦੇ ਜੀ ਜੋ ਹਾਲਾਤ ਨੇ ਉਹਨਾਂ ਦੇ ਹਾਲਾਤਾਂ ਦੇ ਮੁਤਾਬਕ ਇਹ ਇੰਟਰਵਿਊ ਪੰਜਾਬ ਦੀ ਹੈ, ਤੇ ਅੱਜ ਸਿੱਧ ਹੋ ਗਿਆ ਉਹ ਪੰਜਾਬ ਦੀ ਹੈ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਡੀਜੀਪੀ ਸਾਹਿਬ ਇਹ ਕਰਨ, ਸਭ ਤੋਂ ਪਹਿਲਾਂ ਮੁੱਖ ਮੰਤਰੀ ਇਹ ਕਰਨ, ਇਹਦੇ ਵਿੱਚ FIR ਦਰਜ ਕਰਵਾਉਣ। FIR ਦਰਜ ਨਹੀਂ ਕਰਾਈ। ਉਦੋਂ ਬਾਅਦ 6-7 ਮਹੀਨਿਆਂ ਦੇ ਵਿੱਚ ਬਾਅਦ ਜਿਹੜੇ ਹਾਈ ਕੋਰਟ ਨੇ FIR ਉਹਦੇ ਵਿੱਚ ਦਰਜ ਕਰਵਾਈ। ਹਾਈ ਕੋਰਟ ਨੇ 100 ਗੰਢੇ ਵੀ ਇਹਨਾਂ ਦੇ ਸਿਰ 'ਚ ਮਾਰੇ ਤੇ ਚੌ ਜਿੱਤਰ ਵਾਲੀ ਗੱਲ ਹੀ ਹੋ ਜਾਂਦੀ ਹੈ ਜਦੋਂ ਬੰਦੇ ਨੂੰ ਕਰਨੀ ਹੋਈ ਪਵੇ। ਤਾਂ ਕਹਿਣ ਦਾ ਭਾਵ ਇਹਨਾਂ ਦਾ ਤਜਰਬਾ ਕੋਈ ਨਹੀਂ, ਨਾ ਤਾਂ ਮੁੱਖ ਮੰਤਰੀ ਦਾ ਕੋਈ ਤਜਰਬਾ, ਡੀਜੀਪੀ ਇਹਨਾਂ ਨੇ ਨਹੀਂ ਪੱਕਾ ਲਾਇਆ, ਉਹ ਵੀ ਕਾਰਜਕਾਰੀ ਜਿਹੜਾ ਲਾਇਆ ਹੋਇਆ। ਮੈਂ ਤਾਂ ਹੈਰਾਨ ਆ ਕਿ ਜਿਵੇਂ ਰੁੜੇ ਫਿਰਦੇ ਆ ਪੰਜਾਬ ਦੀ ਸਟੇਟ, ਉਹ ਰੱਬ ਆਸਰੇ ਚੱਲੀ ਫਿਰਦੀ ਹੈ। ਗ੍ਰਹਿ ਮੰਤਰੀ ਇਹ ਫੇਲ ਨੇ, ਜੇਲ੍ਹ ਮੰਤਰੀ ਇਹ ਫੇਲ ਨੇ, ਮੰਤਰੀ ਮੰਡਲ ਦੀ ਇਹ ਬੈਠਕ ਨਹੀਂ ਕਰਦੇ, ਸਿਟਿੰਗਾਂ ਚੰਗੇ ਤਰੀਕੇ ਦੇ ਨਾਲ ਇਹ ਨਹੀਂ ਕਰਾ ਰਹੇ ਵਿਧਾਨ ਸਭਾ ਦੀਆਂ। ਇਹ ਕਰ ਕੀ ਰਹੇ ਆ? ਇਹ ਸਿਰਫ ਐਡਵਰਟਾਈਜ਼ਮੈਂਟ ਦੇਣੀ ਆ, ਫੋਟੋਆਂ ਲਹਾਉਣੀਆਂ ਇਹਨਾਂ ਨੇ, ਜਾਂ ਫਿਰ ਦੂਜੇ ਸਟੇਟਾਂ 'ਚ ਪੰਜਾਬ ਦਾ ਪੈਸਾ ਹੀ ਲੈ ਕੇ ਜਾਣਾ, ਹੋਰ ਕੋਈ ਜ਼ਿੰਮੇਵਾਰੀ ਨਹੀਂ ਇਹਨਾਂ ਦੀ।
ਬਸ ਇੰਨਾ ਹੀ ਹੈ। ਤੁਸੀਂ ਦੇਖੋ, ਗੱਲ ਇਹ ਹੈ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਬਣਾ ਦੇਣ, ਉਹਨੂੰ ਯਾਰ ਕਿਸ ਤਰ੍ਹਾਂ ਬਣਾ ਦੇਣ? ਉਹਦੇ ਨਾਲ ਤਾਂ ਇਹਨਾਂ ਦਾ ਹੋਰ ਜਲੂਸ ਨਿਕਲ ਜਾਊਗਾ, ਕਿਉਂਕਿ ਕੁਝ ਕਰਕੇ ਦਿਖਾਊਗਾ ਉਹ। ਪਰਪਸ ਤਾਂ ਕੁਝ ਕਰਨ ਦਾ ਨਹੀਂ ਹੈ ਅਸਲ ਦੇ ਵਿੱਚ ਨਾ। ਗੱਲ ਇਹ ਹੈ ਵੀ ਜੇ ਤਾਂ ਪਰਫਾਰਮੈਂਸ ਦਿਖਾਉਣੀ ਹੋਵੇ ਫਿਰ ਤਾਂ ਬੰਦਾ ਉਸ ਤਰੀਕੇ ਨਾਲ ਕਰਦਾ ਹੈ। ਇਹ ਤਾਂ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਰਹਿ ਰਹੇ ਨੇ ਕਿ ਹੋਰ ਹੀ ਵੀ ਇੱਕ ਦਿਨ ਦੀ ਖਬਰ ਲਈ ਜਿਉਂਦੇ ਨੇ ਕਿ ਅੱਜ ਖਬਰ ਅਸੀਂ ਮਤਲਬ ਹਾਕੀ ਦੀ ਕਢਾ ਦੇਣੀ ਹੈ, ਅੱਜ ਅਸੀਂ ਖਬਰ ਇੱਦਾਂ ਪਵਾ ਦੇਣੀ ਹੈ, ਕੱਲ੍ਹ ਨੂੰ ਆਹ ਖਬਰ ਹੋ ਜਾਊਗੀ। ਮਤਲਬ ਇਹ ਇੰਨਾ ਡੇਲੀ ਵੇਜਸ ਦੀ ਗੌਰਮੈਂਟ ਹੋ ਗਈ ਹੈ, ਔਰ ਉਹ ਵੀ ਸਿਰਫ ਮੀਡੀਆ ਲਈ। ਮਤਲਬ ਕੋਈ ਕਿਸੇ ਪਾਸੇ ਵੀ ਕੋਈ ਪਰਫਾਰਮੈਂਸ, ਤੁਸੀਂ ਹੜ੍ਹਾਂ ਤੋਂ ਲੈ ਕੇ ਕਾਸੇ ਤੋਂ ਲੈ ਕੇ ਕੋਈ ਚੀਜ਼ ਚੱਕ ਕੇ ਦੇਖ ਲਓ, ਪਹਿਲਾਂ ਪਹਿਲਾਂ ਮਾੜਾ ਮੋਟਾ ਬਿਜਲੀ ਬੁਜਲੀ ਦਾ ਕਰ ਗਏ, ਉਹ ਤੋਂ ਬਾਅਦ ਤਾਂ ਮੇਰੇ ਬਿਲਕੁਲ ਹੀ ਰਿਵਰਸ ਗੇਅਰ ਲੱਗਿਆ ਹੋਇਆ। ਮਤਲਬ ਕੋਈ ਦੇਖੋ ਐਜੂਕੇਸ਼ਨ ਦੇ ਵਿੱਚ ਦੇਖ ਲਓ, ਕਿਸੇ ਪਾਸੇ ਦੇਖ ਲਓ ਤੁਸੀਂ, ਉਹ ਪਿਛਲਾ ਗਵਰਨਰ ਕਹਿ ਕੇ ਗਿਆ ਕਿ 10 ਯੂਨੀਵਰਸਿਟੀਆਂ ਵਾਈਸ ਚਾਂਸਲਰਾਂ ਤੋਂ ਬਿਨਾਂ ਖਾਲੀ ਪਈਆਂ। ਕਰਜ਼ਾ, ਜਿਹੜੀਆਂ ਗੱਲਾਂ ਇਹ ਕਰ ਰਹੇ ਸੀ ਕਿ ਅਸੀਂ ਇੱਦਾਂ ਕਰ ਦਾਂਗੇ ਜੀ, ਖਜ਼ਾਨਾ ਸਾਡੇ ਕੋਲ ਭਰਿਆ ਹੋਇਆ ਹੈ, ਮਤਲਬ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਹੋ ਗਿਆ। ਔਰ ਉਹੀ ਕਰਜ਼ਾ ਲੈ ਲੈ ਕੇ ਹੋਰ ਜਿਹੜੀਆਂ ਇਲੈਕਸ਼ਨਾਂ ਲੜਨੀਆਂ ਨੇ ਉਹਨਾਂ 'ਚ ਵਾਅਦੇ ਕਰੀ ਜਾਂਦੇ ਨੇ, ਅਸੀਂ ਨਹਿਰਾਂ ਕੱਢ ਦੇਣੀਆਂ ਨੇ, ਅਸੀਂ ਇੱਧਰੋਂ ਪਾਣੀ ਇੱਧਰ ਨੂੰ ਵਾੜ ਦੇਣਾ, ਉੱਧਰੋਂ ਇੱਧਰੋਂ ਕੱਢ ਲੈਣਾ। ਮੇਰਾ ਖਿਆਲ ਹੈ ਵੀ ਬਿਲਕੁਲ ਜਵਾਨੀ ਜਮਾਂ ਘਟਾਓ ਤੋਂ ਬਿਨਾਂ ਕੁਛ ਨਹੀਂ ਹੈ। ਤੇ ਮਾਨ ਸਾਹਿਬ ਖੁਦ ਕਹਿੰਦੇ ਹੁੰਦੇ ਸੀਗੇ, ਸਿਮਰਨਜੀਤ ਮਾਨ ਬਾਰੇ ਇਹਨਾਂ ਨੇ ਕਿਤੇ ਮੇਰਾ ਖਿਆਲ ਹੈ ਇੱਕ ਬਿਆਨ ਦਿੱਤਾ ਸੀ ਕਿ ਜੀ ਉਹ ਲੋਕ ਕਹਿੰਦੇ ਸੀ ਵੀ ਸਾਡੇ ਬੱਚਿਆਂ ਨੂੰ ਛਡਾਓ ਜੀ, ਪੁਲਿਸ ਚੱਕ ਕੇ ਲੈ ਜਾਂਦੀ ਹੈ। ਉਹ ਕਹਿੰਦੇ ਵੀ ਬਾਂਦਰ ਇੱਕ ਵਾਰੀ ਰਾਜਾ ਬਣ ਗਿਆ ਜੰਗਲ ਦਾ, ਤੇ ਉਹਨੂੰ ਜਦੋਂ ਸ਼ੇਰ ਦੂਜੇ ਜਾਨਵਰਾਂ ਨੂੰ ਮਾਰੇ ਤਾਂ ਉਹ ਰੌਲਾ ਪਾਉਣ, ਬਾਂਦਰ ਨੂੰ ਕਹਿਣ ਵੀ ਕੁਛ ਕਰ, ਉਹ ਇੱਕ ਟਾਹਣੀ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਤੇ ਤੀਜੀ ਤੋਂ ਚੌਥੀ ਤੇ, ਮਤਲਬ ਉਹਨੇ ਪੁੱਛਿਆ ਤੂੰ ਕਰ ਕੀ ਰਿਹਾ? ਉਹ ਕਹਿੰਦਾ ਭੱਜ ਨੱਠ ਪੂਰੀ ਚੱਲ ਰਹੀ ਹੈ, ਕਹਿੰਦਾ ਹੋਵੇ ਕੁਛ ਨਾ ਹੋਵੇ। ਇਹ ਸਿਰਫ ਮੀਡੀਆ ਦੀ ਭੱਜ ਨੱਠ ਹੈ। ਪਰ ਮੈਂ ਸਮਝਦਾ ਵੀ ਇਹ ਇੱਕ ਕਿਸਮ ਦੀ ਬਹੁਤ ਵੱਡੀ ਚਪੇੜ ਹੁੰਦੀ ਹੈ।
ਔਰ ਇਹ ਕਹਾਣੀ ਕਿਸੇ ਹੋਰ ਨੇ ਨਹੀਂ, ਇਹ ਕਹਾਣੀ ਕਿਸੇ ਹੋਰ ਨੇ ਨਹੀਂ, ਖੁਦ Bhagwant Maan ਨੇ ਸੁਣਾਈ ਸੀ। Bhagwant Maan ਕਹਿੰਦੇ ਭਾਈ ਬਾਂਦਰ ਜੰਗਲ ਦਾ ਰਾਜਾ ਬਣ ਗਿਆ, ਔਰ ਇਹ ਕਹਿੰਦੇ ਕਿ ਜਦੋਂ ਕਿਸੇ ਜਾਨਵਰ ਦੇ ਬੱਚੇ ਦੇ ਉੱਪਰ ਜਾ ਕੇ ਕਹਿੰਦੇ ਸ਼ੇਰ ਨੇ ਪੈਰ ਰੱਖਿਆ ਤਾਂ ਉਹਨੇ ਗੁਹਾਰ ਲਗਾਈ ਕਿ ਭਾਈ ਉਹ ਤਾਂ ਸਾਡੇ ਬੱਚਿਆਂ ਨੂੰ ਖਾਣ ਲੱਗਾ, ਜਾ ਕੇ ਬਚਾ। ਕਹਿੰਦੇ ਬਾਂਦਰ ਇੱਕ ਟਾਹਣੀ ਤੋਂ ਦੂਜੀ ਟਾਹਣੀ ਤੇ ਦੂਜੀ ਟਾਹਣੀ ਤੋਂ ਤੀਜੀ ਟਾਹਣੀ ਤੇ, ਉਹ ਕਹਿੰਦੇ ਜੀ ਉਹ ਤਾਂ ਖਾਣ ਲੱਗਿਆ। ਉਹ ਕਹਿੰਦਾ ਜੀ ਦੇਖੋ ਅੱਗੇ ਤੇਰੇ ਭਾਗ ਲੱਛੀਏ, ਮੈਂ ਤਾਂ ਆਪਣੀ ਭੱਜ ਨੱਠ ਪੂਰੀ ਕਰ ਰਿਹਾ, ਮੈਂ ਤਾਂ ਦੇਖਾ ਤੇਰੇ ਸਾਹਮਣੇ ਲੱਗਿਆ ਪਿਆ, ਹੁਣ ਵੱਜਦਾ ਜਾਂ ਨਹੀਂ ਵੱਜਦਾ।
ਪੂਰੀ ਹੈ।
ਇਹ Bhagwant Maan ਨੇ ਖੁਦ ਕਹਾਣੀ ਸੁਣਾਈ ਸੀ ਔਰ ਇਹੀ ਕਹਾਣੀ ਹੁਣ ਪੰਜਾਬ ਦੇ ਨਾਲ। ਮੁੱਖ ਮੰਤਰੀ ਸਾਹਿਬ ਤਾਂ ਹੈਲੀਕਾਪਟਰ ਲੈ ਕੇ ਕਿਤੇ ਇੱਥੇ ਤੇ ਕਿਤੇ ਇੱਥੇ ਤੇ ਕਿਤੇ ਉੱਥੇ, ਤੇ ਪੰਜਾਬ ਦਾ ਫਿਰ ਰੱਬ ਹੀ ਰਾਖਾ, ਪੁਲਿਸ ਗੈਂਗਸਟਰਾਂ ਨਾਲ ਰਲ ਗਈ ਹੈ ਤੇ ਜਿਹੜਾ ਕੋਈ ਚੱਲੀ ਜਾਂਦਾ ਰੱਬ ਹੀ ਰਾਖਾ ਪੰਜਾਬ ਦੇ ਲੋਕਾਂ ਦਾ ਤੇ ਪੰਜਾਬ ਦੇ ਵਪਾਰੀਆਂ ਦਾ ਤੇ ਪੰਜਾਬ ਦੇ ਸਾਰਿਆਂ ਦਾ, ਪਰ ਮੁੱਖ ਮੰਤਰੀ ਦੀ ਭੱਜ ਨੱਠ ਪੂਰੀ ਹੈ।
ਹਾਂ, ਬਸ ਉਹ ਭੱਜ ਨੱਠ ਮੀਡੀਆ 'ਚ ਹੈ ਨਾ, ਹੋਰ ਕਿਤੇ ਨਹੀਂ ਹੈ ਅਸਲ ਦੇ ਵਿੱਚ ਉਹ ਸਾਰੀ ਦੀ ਸਾਰੀ। ਸੋ ਇਹ ਦੁੱਖ ਲੱਗਦਾ ਹੈ ਕਿ ਲੋਕਾਂ ਨੇ ਇੰਨਾ ਵੱਡਾ ਮੈਂਡੇਟ ਦਿੱਤਾ ਔਰ ਇਹਨਾਂ ਕੋਲ ਬੰਦੇ ਹੈਗੇ ਵੀ ਨੇ। ਤੁਸੀਂ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰ ਰਹੇ ਹੋ, ਹੋਰ ਵੀ ਬੰਦੇ ਵੀ ਕੰਪੀਟੈਂਟ ਹੈਗੇ, ਈਵਨ ਅਫਸਰ ਵੀ ਕੰਪੀਟੈਂਟ ਹੈਗੇ, ਪਤਾ ਨਹੀਂ ਕਿਉਂ ਉਹਨਾਂ ਨੂੰ ਯੂਟੀਲਾਈਜ਼ ਨਹੀਂ ਕਰਨਾ ਚਾਹੁੰਦੇ ਜਾਂ ਕਰਨਾ ਆਉਂਦਾ ਨਹੀਂ ਹੈ। ਦੇਖੋ ਹੁਣ ਤਾਂ 2.5 ਸਾਲ ਹੋ ਗਏ ਨੇ, ਹੁਣ ਕੋਈ ਐਸੀ ਤਾਂ ਗੱਲ ਨਹੀਂ। ਸਿਰਫ ਛੋਟੀ ਮੋਟੀ ਜਿਹੜੀ ਬਦਲਾਖੋਰੀ, ਜਿਹੜਾ ਕੋਈ ਇਹਨਾਂ ਦੇ ਖਿਲਾਫ ਬੋਲਦਾ ਹੈ ਉਹਨੂੰ ਤੰਗ ਕਰਨਾ, ਚਾਹੇ ਉਹ ਮਤਲਬ ਸੁਖਪਾਲ ਖਹਿਰਾ ਸੀ ਜਾਂ ਕੋਈ ਅਫਸਰ ਨੇ ਜਾਂ ਪੱਤਰਕਾਰ ਨੇ, ਮਤਲਬ ਉਹਨਾਂ ਨੂੰ ਜ਼ਲੀਲ ਕਰਨਾ, ਮਤਲਬ ਬਹੁਤ ਹੀ ਛੋਟੇ ਪੱਧਰ ਦੀ ਸਰਕਾਰ। ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨਾ ਵੱਡਾ ਤੁਹਾਨੂੰ ਰੱਬ ਨੇ ਮੌਕਾ ਦਿੱਤਾ ਹੋਵੇ, ਪਰ ਤੁਸੀਂ ਉਹਦੇ 'ਚ ਸਿੱਖ ਲਓ ਦੂਜਿਆਂ ਤੋਂ। ਜੇ ਆਪਣੇ ਤੋਂ ਨਹੀਂ ਆਉਂਦਾ ਤਾਂ ਤੁਸੀਂ, ਤੁਹਾਡੇ ਕੋਲ ਅਫਸਰ ਨੇ, ਤੁਹਾਡੇ ਆਪਣੇ ਮਹਿਕਮੇ ਬੰਦੇ ਹੈਗੇ ਤੁਹਾਡੀ ਪਾਰਟੀ ਦੇ, ਉਹਨਾਂ ਤੋਂ ਸਿੱਖ ਲਓ। ਅੱਛਾ, ਉਹ ਦਿੱਲੀ ਵਾਲੇ ਨੇ ਜਿਹੜੇ, ਉਹਨਾਂ ਦਾ ਆਪਣਾ ਮਤਲਬ ਝਾੜੂ ਬਰਦਾਰੇ ਬਣੇ ਹੋਏ ਨੇ। ਉਹ ਜਿੱਥੇ ਉਹਨਾਂ ਨੇ ਜਾਣਾ ਹੋਵੇ, ਜਿਵੇਂ 3 ਵੀਲਰ ਕਰਨਾ ਹੁੰਦਾ ਵੀ ਇੱਕ ਫੋਨ ਆਇਆ ਤਾਂ ਉੱਥੇ ਮਤਲਬ ਆਪਣਾ ਹੈਲੀਕਾਪਟਰ ਨੇ ਜਿਹੜੇ ਪੰਜਾਬ ਦੇ ਤਿਆਰ ਹੁੰਦੇ ਨੇ ਬਸ। ਔਰ ਜਦੋਂ ਕਿਤੇ ਇਹਨਾਂ ਚੀਜ਼ਾਂ ਦਾ ਹਿਸਾਬ ਕਿਤਾਬ ਹੋਇਆ, ਆਡਿਟ ਹੋਇਆ, ਤਾਂ ਇਹਨਾਂ ਨੂੰ ਲੈਣੇ ਦੇ ਦੇਣੇ ਪੈ ਜਾਣੇ।
ਮਤਲਬ ਜਿੰਨਾ ਖਰਚਾ VIP security ਤੇ ਹੀ ਕਰ ਰਹੇ ਨੇ, ਅਨਪ੍ਰੈਸੀਡੈਂਟਡ, ਕਦੇ ਨਹੀਂ ਇੰਨਾ ਹੋਇਆ। ਪਰ ਉਹਦਾ ਰਿਜ਼ਲਟ ਹੈ ਕਿ ਲਾਅ ਐਂਡ ਆਰਡਰ ਵੀਕ ਹੈ। ਦੇਖੋ, ਮਤਲਬ ਉਸ ਮਸ਼ੀਨਰੀ ਨੂੰ ਤੁਸੀਂ ਕਿਸ ਪਾਸੇ ਲਾਓਗੇ? ਅੱਛਾ, ਫਿਰ ਇਹ ਹੈ ਕਿ ਹੁਣ ਕਰਪਸ਼ਨ ਦੀਆਂ ਵੀ ਗੱਲਾਂ ਚੱਲ ਪਈਆਂ ਨੇ, ਸਾਰੀਆਂ ਖੁੱਲ੍ਹ ਕੇ ਆ ਰਹੀਆਂ ਨੇ ਗੱਲਾਂ, ਹੋਰ ਵਿਰੋਧੀ ਵੀ ਚੱਕ ਰਹੇ ਨੇ ਹਰ ਗੱਲ ਨੂੰ। ਹੁਣ ਇਸੇ ਗੱਲ ਦੇ ਉੱਪਰ ਆ ਜਿਹੜਾ ਮਤਲਬ ਗਡਕਰੀ ਦੇ ਵੱਲੋਂ ਚਿੱਠੀ ਲਿਖੀ ਸੈਂਟਰ
ਕੱਲ੍ਹ ਨੂੰ ਡਾਕਟਰ ਸਾਹਿਬ, ਲਾਅ ਐਂਡ ਆਰਡਰ ਦੇ ਹਾਲਾਤ ਇੱਕ ਵਾਰੀ ਤਾਂ ਤੁਹਾਨੂੰ ਪਤਾ, ਜਦੋਂ ਗਵਰਨਰ ਸਾਹਿਬ ਨੇ ਜ਼ਿਆਦਾ ਕੰਮ ਖਿੱਚਤਾ ਸੀ, ਚੂੜੀ ਜ਼ਿਆਦਾ ਟਾਈਟ ਕਰਤੀ ਸੀ, ਉਦੋਂ ਰਾਸ਼ਟਰਪਤੀ ਰਾਜ ਤੱਕ ਦੀਆਂ ਗੱਲਾਂ ਹੋ ਗਈਆਂ ਸੀ। ਕੱਲ੍ਹ ਨੂੰ ਕੇਂਦਰ ਨੂੰ ਜਿਹੜੇ ਹਾਲਾਤ ਪੰਜਾਬ 'ਚ ਚੱਲ ਰਹੇ ਆ, ਜਿਹੜੇ ਹਾਲਾਤ ਪੰਜਾਬ ਦੇ ਚੱਲ ਰਹੇ ਆ, ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਜੋ ਕੁਝ ਕਰਾ ਰਹੇ ਆ, ਜਿਸ ਤਰੀਕੇ ਨਾਲ ਪੁਲਿਸ ਗੈਂਗਸਟਰ ਨਾਲ ਰਲ ਗਈ ਆ, ਜੋ ਲਾਅ ਐਂਡ ਆਰਡਰ the situation ਹੈ, ਇਹਨਾਂ ਹਾਲਾਤਾਂ ਨੂੰ ਦੇਖਦੇ ਆ ਕੱਲ੍ਹ ਨੂੰ ਕੇਂਦਰ ਨੇ ਜੇ ਕੋਈ ਫੈਸਲਾ ਲੈ ਲਿਆ ਰਾਸ਼ਟਰਪਤੀ ਰਾਜ ਦਾ ਜਾਂ ਕੋਈ ਇਹੋ ਜਿਹਾ ਕੋਈ ਫੈਸਲਾ ਰੱਬ ਨਾ ਕਰੇ ਲੈਂਦੇ ਆ, ਤਾਂ ਫਿਰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਦੇ ਨਾਲ ਖੜਨਾ ਨਹੀਂ, ਪੰਜਾਬ ਦੇ ਲੋਕਾਂ ਨੇ ਸਰਕਾਰ ਦੇ ਨਾਲ ਖੜਨਾ ਨਹੀਂ, ਅਗਲਿਆਂ ਨੇ ਆਪਣੀ ਜਾਨ ਬਚਾਉਣੀ ਹੈ। ਇਹੋ ਜਿਹੀ ਸਰਕਾਰ ਦੇ ਵਿੱਚ ਜਿੱਥੇ ਕੋਈ ਸੁਰੱਖਿਅਤ ਹੈ ਨਹੀਂ, ਉੱਥੇ ਲੋਕ ਇਹੋ ਜਿਹੀ ਸਰਕਾਰ ਨੂੰ ਬਚਾਉਣ ਦੇ ਲਈ ਮੁੱਖ ਮੰਤਰੀ ਦੇ ਨਾਲ ਖੜਨਗੇ ਕਿਉਂ? ਤੇ ਜੇ ਕੱਲ੍ਹ ਨੂੰ ਕੋਈ ਇਹੋ ਜਿਹੀ ਕੋਈ ਫੈਸਲਾ ਕੇਂਦਰ ਲੈ ਲੈਂਦਾ, ਜਿਹੋ ਜਿਹੇ ਹਾਲਾਤ ਲਾਅ ਐਂਡ ਆਰਡਰ ਦੇ ਬਣੇ ਆ, ਤਾਂ ਮੈਨੂੰ ਲੱਗਦਾ ਹੈ ਕਿ ਲੋਕ ਰਾਹਤ ਮਹਿਸੂਸ ਕਰਨਗੇ। ਫਿਰ ਮੁੱਖ ਮੰਤਰੀ ਨੂੰ ਇਹ ਫੈਸਲਾ ਠੀਕ ਨਹੀਂ ਲੱਗਣਾ ਤੇ ਫਿਰ ਬੜੇ ਪਖੰਡ ਕਰਨੇ ਇਹਨਾਂ ਨੇ, ਜੇ ਹਾਲਾਤ ਇਹਨਾਂ ਨੇ ਠੀਕ ਨਾ ਕੀਤੇ।
ਨਹੀਂ, ਜਿੰਨੇ ਮਰਜ਼ੀ ਦੇਖੋ ਪਖੰਡਬਾਜ਼ੀ ਤਾਂ ਕਰਦੇ ਹੀ ਨੇ, ਉਹ ਤਾਂ ਕੋਈ ਰੌਲਾ ਨਹੀਂ ਹੈਗਾ। ਗੱਲ ਇਹ ਹੈ ਕਿ ਸਰਕਾਰ ਕਿਉਂਕਿ MLA 92 ਨੇ, ਮੇਰਾ ਖਿਆਲ ਹੈ ਵੀ ਇਹਨਾਂ ਤੋਂ ਇਹ ਤਾਂ ਸਾਰਾ ਜ਼ੋਰ ਇਹਨਾਂ ਦਾ ਇਸ ਗੱਲ ਦੇ ਉੱਪਰ ਲੱਗਿਆ ਹੋਇਆ ਵੀ ਕਿਤੇ ਕੋਈ ਹੋਰ ਐਵੇਂ 92 ਦੇ ਵਿੱਚੋਂ ਤੋੜ ਕੇ ਕੋਈ ਹੋਰ ਲੀਡਰ ਨਾ ਬਣ ਜਾਵੇ। ਅੰਦਰੋਂ ਅੰਦਰੀ ਰਾਤ ਨੂੰ MLA ਗਿਣ ਕੇ ਇੱਕ ਦੂਏ ਦੀਆਂ ਹਿਸਾਬ ਕਿਤਾਬ ਲਾ ਕੇ ਇਹਦੇ ਉੱਪਰ ਸਾਰਾ ਚੱਲ ਰਿਹਾ। ਉਹ ਤਾਂ ਇਹ ਸ਼ੁਕਰ ਕਰਨ ਮੇਰਾ ਖਿਆਲ ਹੈ ਵੀ ਉਹ ਕੇਜਰੀਵਾਲ ਜੇਲ੍ਹ ਦੇ ਵਿੱਚ ਫਸਿਆ ਹੋਇਆ ਉੱਥੇ, ਜਾਂ ਕੇਂਦਰ ਕੋਲ ਓਨਾ ਟਾਈਮ ਨਹੀਂ ਲੱਗਿਆ, ਅਦਰਵਾਈਜ਼ ਉਹਨਾਂ ਨੇ ਢਾਂਚਾ ਇਹਨਾਂ ਦਾ ਹਿਲਾ ਦੇਣਾ ਸੀ। ਜਿਸ ਤਰ੍ਹਾਂ ਅਮਿਤ ਸ਼ਾਹ ਨੇ ਕਿਹਾ ਸੀ ਕਿ ਇਲੈਕਸ਼ਨਾਂ ਤੋਂ ਬਾਅਦ ਅਸੀਂ ਕਰ ਹੀ ਦੇਣਾ ਇਹ ਕੰਮ, ਉਹ ਚਾਹੇ ਇਹਨਾਂ ਦੇ ਵਿੱਚੋਂ ਕੋਈ ਬੰਦਾ ਵੱਟ ਦੇ, ਚਾਹੇ ਕੁਛ ਹੋਰ ਕਰ ਦੇ। ਪਰ ਜਿਹੜੀ ਆਹ ਮਾਮਲਾ ਇਸ ਕਰਕੇ ਸੀਰੀਅਸ ਹੋ ਜਾਂਦਾ ਹੈ ਸੁਖਵਿੰਦਰ ਜੀ ਕਿ 14,288 ਕਰੋੜ ਰੁਪਏ ਦੇ ਪ੍ਰੋਜੈਕਟ ਨੇ ਜਿਹੜੇ ਤੁਹਾਡੀ ਨਾ ਅਹਿਲੀਅਤ ਕਰਕੇ, ਨਲਾਇਕੀ ਕਰਕੇ ਬੰਦ ਹੋਣ ਜਾ ਰਹੇ ਨੇ। ਔਰ ਉਹਦੇ ਉੱਪਰ ਰਾਜਾ ਵੜਿੰਗ ਨੇ ਵੀ ਕਿਹਾ, ਉਹਨਾਂ ਨੂੰ ਵੀ, ਕੇਂਦਰੀ ਮੰਤਰੀ ਨੂੰ ਵੀ ਕਿਹਾ ਵੀ ਮੀਟਿੰਗ ਕਰੋ, ਇਹਦਾ ਹੱਲ ਕੱਢੋ। ਸੁਖਬੀਰ ਬਾਦਲ ਦਾ ਬੜਾ ਸਖਤ ਬਿਆਨ ਆਇਆ, ਉਹਨੇ ਕਿਹਾ ਵੀ ਤੁਸੀਂ ਫਿਊਚਰ ਦੀਆਂ ਜਨਰੇਸ਼ਨਸ ਨਾਲ ਧੱਕਾ ਕਰ ਰਹੇ ਹੋ। ਪਰ ਉਹਨੇ ਇਹ ਵੀ ਕੋਟ ਕਰਿਆ ਕਿ ਅਸੀਂ ਜਿਹੜਾ ਕੰਪਨਸੇਸ਼ਨ ਦਿੰਦੇ ਸੀ, ਕਿਉਂ ਨਹੀਂ ਤੁਹਾਡੇ ਪ੍ਰੋਜੈਕਟ ਸਿਰੇ ਚੜ੍ਹਦੇ? 1.93 ਕਰੋੜ, ਮਤਲਬ ਉਹ 1 ਕਰੋੜ 93 ਲੱਖ ਦੇ ਮਤਲਬ ਪਰ ਕਿੱਲਾ ਦਿੰਦੇ ਸੀ, ਹੁਣ ਇਹ 30 ਲੱਖ ਦੇ ਰਹੇ ਨੇ। ਕਿਸਾਨ ਇਸ ਗੱਲ ਤੇ ਰੌਲਾ ਪਾਉਂਦੇ ਨੇ, ਤੁਸੀਂ ਉਹਨੂੰ ਕੰਪਨਸੇਸ਼ਨ ਪੂਰਾ ਨਹੀਂ ਦੇ ਰਹੇ। ਮਤਲਬ ਕਿਸੇ ਲੈਵਲ ਦੇ ਵੀ ਉੱਪਰ ਕੋਈ ਕੰਟਰੋਲ ਨਹੀਂ ਹੈ ਉਸ ਤਰੀਕੇ ਦੇ ਨਾਲ। ਅੱਛਾ, ਸਰਕਾਰ ਪਤਾ ਨਹੀਂ ਰੱਬ ਆਸਰੇ ਚੱਲੀ ਜਾਂਦੀ ਹੈ, ਗੱਲਾਂ ਬਾਤਾਂ, ਉਹ ਕਹਿੰਦੇ ਨੇ ਗੱਲੀਂ ਬਾਤੀਂ ਮੈਂ ਬੜੀ ਕਰਤੂਤੀ ਬੜੀ ਜਠਾਣੀ। ਮਤਲਬ 2.5 ਸਾਲ ਇੱਦਾਂ ਹੀ ਕੱਢ ਕੁੱਟ ਦਿੱਤੇ ਨੇ। ਆਹ ਹੁਣ ਇਲੈਕਸ਼ਨਾਂ ਚਾਰ ਆ ਜਾਂਦੀਆਂ ਨੇ, ਮੁੜ ਕੇ ਪੰਚਾਇਤ ਦੀਆਂ ਇਲੈਕਸ਼ਨਾਂ ਆ ਜਾਣੀਆਂ ਨੇ।
ਪਰ ਐਸੇ ਐਸੇ ਰਿਕਾਰਡ ਇਹਨਾਂ ਨੇ ਕਾਇਮ ਕਰਤੇ ਨੇ। ਉਹ ਪੰਚਾਇਤ ਇਲੈਕਸ਼ਨਾਂ ਦਾ ਤੁਸੀਂ ਦੇਖੋ ਕੀ ਹੋਇਆ ਸੀ ਕਿ ਉਹ ਨੋਟੀਫਿਕੇਸ਼ਨ ਅੱਖਾਂ ਮੀਚ ਕੇ ਕਰਤੇ, ਅਫਸਰ ਨੂੰ ਮਤਲਬ ਮੁੜ ਕੇ ਸਸਪੈਂਡ ਕਰਤਾ। ਅੱਛਾ, ਅਫਸਰਸ਼ਾਹੀ ਸਾਰੀ ਦੀ ਸਾਰੀ ਵਿਚਾਰੀ ਦਾ ਹਾਲ ਇਹ ਆ ਉਹਨਾਂ ਦਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਫੈਸਲਾ ਮੰਤਰੀ ਕਹਿ ਰਿਹਾ ਕੋਈ, ਜੇ ਉਹ ਉਹਨੂੰ ਆਰਡਰ ਕੱਢ ਵੀ ਦੇਣ ਵੀ ਪਤਾ ਨਹੀਂ ਕਦ ਵਾਪਸ ਹੋ ਜਾਣਾ, ਪਤਾ ਨਹੀਂ ਉਹਨਾਂ ਦੇ ਗਲ ਕੀ ਪੈ ਜਾਣਾ। ਇਸ ਕਰਕੇ ਉਹ ਬਿਲਕੁਲ ਪੈਰਾਲਾਈਜ਼ਡ ਨੇ ਉਸ ਤਰੀਕੇ ਦੇ ਨਾਲ। ਸੋ ਇਹ ਬੜੀ ਬੜੀ ਹੋਈ ਮੈਂ ਸਮਝਦਾ ਵੀ ਬਦਕਿਸਮਤੀ ਦੀ ਗੱਲ ਹੈ ਪੰਜਾਬ ਦੀ ਕਿ ਕੈਸੀ ਸਰਕਾਰ ਲੋਕ ਚੁਣ ਕੇ ਨਾ ਪਛਤਾ ਰਹੇ ਨੇ ਕਿ ਕੀ ਕਰ ਲਿਆ ਅਸੀਂ ਆਪਣੇ ਗਲ 'ਚ ਆਪੇ ਕੀ ਪਾ ਲਿਆ ਬੰਦਾ। ਪਰ ਆਪ ਦੇ ਵਰਕਰ, ਦੂਜਿਆਂ ਨੂੰ ਛੱਡ ਦਿਓ ਤੁਸੀਂ, ਜਿਹੜੇ ਆਪ ਦੇ ਹਮਾਇਤੀ ਸੀ ਬੜੇ ਤਕੜੇ, ਉਹਨਾਂ ਨਾਲ ਜਦੋਂ ਗੱਲ ਕਰੀਦੀ ਹੈ ਤਾਂ ਵਿਚਾਰੇ ਸ਼ਰਮਿੰਦਾ ਮਹਿਸੂਸ ਕਰਦੇ ਨੇ। ਉਹ ਸਿਰਫ ਜਿਹੜੇ ਖਾਣ ਪੀਣ ਵਾਲੇ ਸੀਗੇ ਦੂਜੀਆਂ ਪਾਰਟੀਆਂ ਚੋਂ ਆਏ, ਉਹ ਆਪਣਾ ਪੂਰਾ ਜਿਵੇਂ ਖੋਲੀ ਤੇ ਲੱਗੇ ਹੁੰਦੇ ਨੇ, ਮਤਲਬ ਉਹ ਪੂਰਾ ਛਕ ਰਹੇ ਨੇ ਮਾਲ, ਪਰ ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ ਹੈ।
ਚਲੋ ਦੇਖਦੇ ਹਾਂ ਕਿ ਕੀ ਬਣਦਾ, ਪਰ ਲਾਹਨਤਾਂ ਜਿਹੜੀਆਂ ਪਾਉਣੀਆਂ ਬਣਦੀਆਂ ਨੇ, ਕਿਉਂਕਿ ਹਾਲਾਤ ਜਿਹੜੇ ਉਹ ਵਾਕਈ ਕਾਬੂ ਤੋਂ ਬਾਹਰ ਨੇ ਔਰ ਜੋ ਸਥਿਤੀਆਂ ਬਣੀਆਂ ਨੇ ਉਹਨਾਂ ਸਥਿਤੀਆਂ ਦੇ ਮੁਤਾਬਕ ਇਹਨਾਂ ਨੇ ਜੇ ਢੁਕਵੇਂ ਐਕਸ਼ਨ ਨਾ ਲਏ ਤਾਂ ਫਿਰ ਕੱਲ੍ਹ ਨੂੰ ਜੇ ਕੇਂਦਰ ਨੇ ਢੁਕਵੇਂ ਐਕਸ਼ਨ ਲੈ ਲਏ ਤਾਂ ਫਿਰ ਸਰਕਾਰ ਦੀ ਜਿਹੜੀ ਉਹ ਚੀਕ ਨਿਕਲ ਜਾਣੀ ਆ। ਉਮੀਦ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਹਾਲਾਤਾਂ ਤੇ ਕਾਬੂ ਪਾਇਆ ਜਾਵੇ, ਪੰਜਾਬ ਦੇ ਹਾਲਾਤ ਜਿਹੜੇ ਠੀਕ ਨਿਕਲਣ, ਕਿਉਂਕਿ ਇਹਦਾ ਸਰਕਾਰ ਦਾ ਕੁਝ ਨਹੀਂ ਜਾਣਾ। ਇਹਨਾਂ ਦੀਆਂ MLA ਮੰਤਰੀ ਬਣ ਕੇ ਪੈਨਸ਼ਨਾਂ ਜਿਹੜੀਆਂ ਉਹ ਲੱਗ ਗਈਆਂ ਨੇ ਔਰ ਇਹਨਾਂ ਨੂੰ ਪੈਨਸ਼ਨਾਂ ਮਿਲ ਜਾਣੀਆਂ ਨੇ। ਹਾਲਾਤ ਭਵਿੱਖ ਜਿਹੜਾ ਉਹ ਸਾਡੇ ਬੱਚਿਆਂ ਦਾ, ਜਿਨ੍ਹਾਂ ਨੇ ਇੱਥੇ ਰਹਿ ਕੇ ਆਪਦੀ ਰੋਜੀ ਰੋਟੀ ਕਮਾਉਣੀ ਹੈ, ਉਹਨਾਂ ਦੇ ਲਈ ਹਾਲਾਤ ਜਿਹੜੇ ਆ ਵਿਗੜ ਜਾਣੇ ਆ। ਇਹਨਾਂ ਦਾ ਜਾਣਾ ਕੱਖ ਨਹੀਂ, ਇਹਨਾਂ ਨੇ ਫ੍ਰੀ ਦੀਆਂ ਪੈਨਸ਼ਨਾਂ ਜਿਹੜੀਆਂ ਲੈਣ ਲੱਗ ਜਾਣੀਆਂ ਨੇ। ਉਮੀਦ ਕਰਦੇ ਹਾਂ ਕਿ ਹਾਲਾਤ ਜਿਹੜੇ ਸਾਂਭਣਗੇ। ਔਰ ਭੱਟੀ ਸਾਹਿਬ ਸਾਡੇ ਨਾਲ ਜੁੜੇ, ਭੱਟੀ ਸਾਹਿਬ ਤੁਸੀਂ ਜੁੜੇ ਸਾਡੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਏ ਸਨ ਪ੍ਰੋਫੈਸਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।